ਸਾਨੂੰ ਵੀ ਪਤਾ ਹੈ ਕਿ ਇੰਡੀਆ ਦੇ ਜਿਹੜੇ ਸਰਦਾਰ ਲੋਕ ਆ, ਜਿਹੜੇ ਪੰਜਾਬ ਕਮਿਊਨਿਟੀ ਆ ਇੰਡੀਆ ਦੀ, ਉਹ ਪਾਕਿਸਤਾਨ
ਇੰਡੀਆ ਦੀ ਆਰਮੀ ਦੇ ਵਿੱਚ ਬੇਸ਼ੁਮਾਰ ਸਿੱਖ ਫੌਜੀਆਂ ਦੀ ਤਾਇਨਾਤੀ ਦੇ ਬਾਵਜੂਦ ਵੀ ਪਾਕਿਸਤਾਨ ਦੀ ਸਰਕਾਰ ਅਤੇ ਅਵਾਮ ਸਿੱਖਾਂ ਬਾਰੇ ਕਿਸੇ ਵੀ ਨੈਗੇਟਿਵ ਗੱਲ ਕਰਨ ਤੋਂ ਪਰਹੇਜ਼ ਕਰਦੀ ਨਜ਼ਰ ਆ ਰਹੀ ਹੈ। ਤੇ ਇਸੇ ਦੌਰਾਨ ਹੀ ਪਾਕਿਸਤਾਨੀ ਕੁੜੀ ਨੇ ਚੜ੍ਹਦੇ ਪੰਜਾਬ ਬਾਰੇ ਗੱਲ ਕਰਦਿਆਂ ਕੀ ਕਿਹਾ, ਆਪਾਂ ਵੇਖਦੇ ਹਾਂ।
ਅੱਛਾ ਜੀ, ਇਹ ਅ, ਸਰਦਾਰ ਦਾ ਕਮੈਂਟ ਆਇਆ ਹੈ ਇੰਡੀਆ ਤੋਂ ਕਿ "ਮੈਡਮ, ਡਰਨਾ ਮਤ, ਹਮ ਸਰਦਾਰ हैं, आपਕੇ ਸਾਥ हैं।" ਜੀ, ਸਾਨੂੰ ਵੀ ਪਤਾ ਹੈ ਕਿ ਇੰਡੀਆ ਦੇ ਜਿਹੜੇ ਸਰਦਾਰ ਲੋਕ ਆ, ਜਿਹੜੇ ਪੰਜਾਬ ਕਮਿਊਨਿਟੀ ਆ ਇੰਡੀਆ ਦੀ, ਉਹ ਪਾਕਿਸਤਾਨ ਨਾਲ ਖੜੀ ਹੈ, ਠੀਕ ਹੈ। ਉਹ ਜੰਗ ਨਹੀਂ ਚਾਹੁੰਦੀ ਕਿ ਜੰਗ ਹੋਵੇ। ਇਧਰੋਂ ਅਸੀਂ ਵੀ ਨਹੀਂ ਚਾਹੁੰਦੇ ਹੈਗੇ ਕਿ ਜੰਗ ਹੋਵੇ। ਪਤਾ ਹੈ ਜੰਗ ਵਿੱਚ ਨੁਕਸਾਨ ਕੀ ਹੋਣਾ? ਜੰਗ ਵਿੱਚ ਉਧਰੋਂ ਤੁਹਾਡੇ ਲੋਕ ਮਰਨਗੇ, ਇਧਰੋਂ ਸਾਡੇ ਲੋਕ ਮਰਨਗੇ। ਮਰਨੀ ਕੌਣ ਆ? ਆਵਾਮ ਮਰਨੀ ਹੈ, ਠੀਕ ਹੈ। ਆਵਾਮ ਦੇ ਮਰੇ ਨਾਲ ਕਿਸੇ ਵੱਡੇ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਠੀਕ ਹੈ। ਤੇ ਇਹ ਜਿਹੜਾ ਤੁਸੀਂ ਅ, ਗਾਲੀ ਗਲੋਚ ਕਰਦੇ ਹੋ, ਇੱਕ ਦੂਜੇ ਨੂੰ ਬੜਾ ਬੁਰਾ ਭਲਾ ਕਹਿ ਰਹੇ ਹੋ ਕਿ ਪਾਕਿਸਤਾਨ ਨੇ ਇੰਜ ਕਰਤਾ, ਉਹ ਕਹਿੰਦੇ ਇੰਡੀਆ ਨੇ ਇੰਜ ਕਰ ਦਿੱਤਾ, ਇਹ ਇੱਕ ਦੂਜੇ ਨੂੰ ਬੁਰਾ ਭਲਾ ਕਹਿਣ ਨਾਲ ਕੁਝ ਨਹੀਂ ਬਣਨਾ ਹੈਗਾ, ਠੀਕ ਹੈ। ਬਸ ਦੁਆ ਕਰੋ ਅੱਲਾ ਬਿਹਤਰ ਕਰੇ ਤੇ ਅਸੀਂ ਵੀ ਬ- ਤੁਹਾਡੇ ਨਾਲ ਆ ਜੀ। ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਸਾਡੇ ਨਾਲ ਹੋ ਤਾਂ ਅਸੀਂ ਤੁਹਾਡੇ ਨਾਲ ਆ। ਆਹੋ, ਬਸ ਦੁਆ ਕਰੋ ਕਿ ਅੱਲਾ ਸਭ ਬਿਹਤਰ ਕਰੇ ਤੇ ਤੁਸੀਂ ਪਾਕਿਸਤਾਨ ਆਓ, ਜੋ ਦਿਲ ਕਰੇ, ਮੋਸਟ welcome ਹੈ। ਆਹੋ।